ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਹੈ ਭਾਈ ਦਇਆ ਸਿੰਘ ਅਤੇ ਭਾਈ ਧਰਮ ਸਿੰਘ ਅਤੇ ਹੋਰ ਸਿੱਖਾਂ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਦੀ। ਉਸ ਸਮੇਂ ਮੁਗਲ ਰਾਜੇ ਅਤੇ ਹਿੱਲ ਰਾਜੇ ਗੁਰੂ ਜੀ ਦੇ ਵਿਰੋਧੀ ਸਨ ਅਤੇ ਉਹਨਾਂ ਨੇ ਸੋਚਿਆ ਸੀ ਕਿ ਗੁਰੂ ਜੀ ਨੂੰ ਹਰ ਹਾਲ ਵਿੱਚ ਕਮਜ਼ੋਰ ਕੀਤਾ ਜਾਵੇ, ਪਰ ਗੁਰੂ ਜੀ ਬੇਫਿਕਰ, ਉਹਨਾਂ ਦੀ ਚਿੰਤਾ ਨਾ ਤਲਵਾਰਾਂ ਦੀ ਸੀ, ਨਾ ਫੌਜ ਦੀ, ਨਾ ਧੋਖਿਆਂ ਦੀ। ਉਸ ਸਮੇਂ ਹਿੱਲ ਰਾਜਿਆਂ ਨੂੰ ਪਤਾ ਚੱਲਿਆ ਕਿ ਗੁਰੂ ਜੀ ਦੇ ਕੋਲ ਇੱਕ ਅਨੋਖਾ ਪੰਛੀ ਹੈ, ਜਿਸ ਨੂੰ ਅਨਲ ਪੰਛੀ ਕਿਹਾ ਜਾਂਦਾ ਸੀ। ਅਨਲ ਪੰਛੀ ਕੌਣ ਸੀ? ਇਹ ਕੋਈ ਆਮ ਪੰਛੀ ਨਹੀਂ ਸੀ। ਇਸ ਦੀਆਂ ਚੁੰਝ ਬਹੁਤ ਤਾਕਤਵਰ, ਪੰਜੇ ਲੋਹੇ ਨੂੰ ਚੀਰ ਸਕਦੇ, ਉਡਾਣ ਬੇਮਿਸਾਲ, ਸਿਖਲਾਈ ਹੋਈ, ਦੁਸ਼ਮਣ ਉੱਪਰ ਟੁੱਟ ਪੈਂਦਾ ਸੀ। ਇੱਕ ਵਾਰ ਸ਼ਿਕਾਰ ਫੜ ਲਵੇ, ਫਿਰ ਛੱਡਦਾ ਨਹੀਂ ਸੀ। ਇਸ ਦੀ ਤਾਕਤ ਮੁਗਲ ਫੌਜਾਂ ਨੂੰ ਖੌਫ ਵਿੱਚ ਪਾ ਦਿੰਦੀ ਸੀ। ਹਿੱਲ ਰਾਜੇ ਗੁਰੂ ਜੀ ਦੀ ਤਾਕਤ ਜਾਣਦੇ ਸਨ, ਪਰ ਅਨਲ ਪੰਛੀ ਦੇ ਬਾਰੇ ਸੁਣ ਕੇ ਉਹ ਘਬਰਾ ਗਏ। ਉਹਨਾਂ ਨੇ ਗੁਪਤ ਰੂਪ ਦੇ ਵਿੱਚ ਦੂਤ ਭੇਜ ਕੇ ਕਿਹਾ, ਜੇ ਉਹ ਪੰਛੀ ਮਿਲ ਜਾਵੇ ਤਾਂ ਗੁਰੂ ਦੀ ਤਾਕਤ ਦੇ ਪੱਖ ਤੋੜੇ ਜਾ ਸਕਦੇ ਹਨ। ਇਹ ਸੁਣ ਕੇ ਲੋਕਾਂ ਵਿੱਚ ਚਰਚਾ ਸ਼ੁਰੂ ਹੋ ਗਈ ਕਿ ਇਹ ਪੰਛੀ ਸੱਚਮੁੱਚ ਇੰਨਾ ਤਾਕਤਵਰ ਹੈ ਕਿ ਮੁਗਲ ਇਸ ਨੂੰ ਪਕੜ ਪਾਉਣਗੇ? ਜੇ ਪਕੜ ਲਿਆ ਤਾਂ ਗੁਰੂ ਜੀ ਦਾ ਕੀ ਹੋਵੇਗਾ? ਸਭ ਦੇ ਦਿਲ ਵਿੱਚ ਸਸਪੈਂਸ ਪੈਦਾ ਹੋ ਗਿਆ। ਇੱਕ ਦਿਨ ਗੁਰੂ ਜੀ ਇੱਕ ਉੱਚੇ ਟਿੱਬੇ 'ਤੇ ਬੈਠੇ ਸਨ। ਸਿੱਖ ਯੋਧੇ ਬੱਚੇ ਸਭ ਇਕੱਠੇ ਸਨ। ਅਚਾਨਕ ਗੁਰੂ ਜੀ ਨੇ ਹੱਥ ਉੱਪਰ ਬਿਠਾਇਆ, ਅਸਮਾਨ ਵੱਲ ਵੇਖਿਆ ਤੇ ਹੌਲੀ ਆਵਾਜ਼ ਨਾਲ ਬੁਲਾਇਆ, "ਓ ਅਨਲ, ਸਮਾਂ ਆ ਗਿਆ।" ਸਭ ਦੀਆਂ ਅੱਖਾਂ ਉੱਪਰ ਕੁਝ ਪਲ ਸ਼ਾਂਤੀ, ਫਿਰ ਦੂਰੋਂ ਇੱਕ ਧਮਾਕੇਦਾਰ ਪਰਾ ਦੀ ਘਰ ਅਸਮਾਨ ਤੋਂ ਇੱਕ ਵੱਡਾ ਪੰਛੀ, ਸ਼ੇਰਾਂ ਵਰਗੀ ਤਾਕਤ ਵਾਲਾ, ਗੁਰੂ ਜੀ ਦੇ ਕੋਲ ਆ ਉਤਰਿਆ। ਸਭ ਹੈਰਾਨ, ਦੁਸ਼ਮਣ ਦੇ ਜਾਸੂਸ ਵੀ ਡਰ ਗਏ। ਗੁਰੂ ਜੀ ਨੇ ਇੱਕ ਮੋਟੀ ਬੱਕਰੀ ਨੂੰ ਲਿਆਉਣ ਲਈ ਕਿਹਾ। ਸਭ ਸੋਚ ਰਹੇ ਸਨ ਕਿ ਕੀ ਹੋਣ ਵਾਲਾ ਹੈ। ਗੁਰੂ ਜੀ ਨੇ ਕੇਵਲ ਇੱਕ ਹਲਕੀ ਸੀ ਨਿਸ਼ਾਨੀ ਕੀਤੀ। ਅਨਲ ਪੰਛੀ ਨੇ ਅੱਖਾਂ ਵਿੱਚ ਅੱਗੀ ਜਿਹਾ ਤੇਜ ਭਰਿਆ ਅਤੇ ਬਿਜਲੀ ਵਾਂਗ ਦੌੜ ਕੇ ਉਸ ਬੱਕਰੀ ਨੂੰ ਝਟਪਟ ਆਪਣੀ ਚੁੰਝ ਨਾਲ ਪਕੜਿਆ ਤੇ ਕੁਝ ਸਕਿੰਟਾਂ ਵਿੱਚ ਉਸ ਨੂੰ ਢੇਰ ਕਰ ਦਿੱਤਾ। ਸਾਰੇ ਨਿਰੀ ਅੱਖਾਂ ਨਾਲ ਤਾਕਤ ਦੇ ਦਰਸ਼ਨ ਕਰ ਰਹੇ ਸਨ। ਭਾਈ ਦਇਆ ਸਿੰਘ ਨੇ ਅਚੰਭੇ ਨਾਲ ਕਿਹਾ, ਸੱਚਮੁੱਚ ਇਹ ਤਲਵਾਰਾਂ ਨਾਲ ਨਹੀਂ, ਤਾਕਤ ਨਾਲ ਨਹੀਂ, ਰੱਬ ਦੀ ਦਿੱਤੀ ਸਮਰੱਥਾ ਨਾਲ ਕੰਮ ਕਰਦਾ ਹੈ। ਇਹ ਨਜ਼ਾਰਾ ਦੇਖ ਕੇ ਮੁਗਲਾਂ ਦੇ ਜਾਸੂਸ ਘਬਰਾਏ ਹੋਏ ਵਾਪਸ ਗਏ ਤੇ ਕਿਹਾ, ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਫੌਜ ਦੇ ਨਾਲ ਨਾਲ ਰੱਬ ਦੀ ਤਾਕਤ ਵਾਲਾ ਹਥਿਆਰ ਵੀ ਹੈ।
ਹਿੱਲ ਰਾਜੇ ਕੰਬਣ ਲੱਗੇ। ਉਹ ਸਮਝ ਗਏ ਕਿ ਗੁਰੂ ਨੂੰ ਨਾ ਜੰਗਲ, ਨਾ ਭੁੱਖ, ਨਾ ਤਲਵਾਰਾਂ ਕੁਝ ਵੀ ਰੋਕ ਨਹੀਂ ਸਕਦਾ। ਇਹ ਘਟਨਾ ਸਾਨੂੰ ਸਿਖਾਉਂਦੀ ਆ ਵੀ ਗੁਰੂ ਜੀ ਦੀ ਤਾਕਤ ਹਥਿਆਰਾਂ ਵਿੱਚ ਨਹੀਂ, ਆਤਮਿਕ ਸ਼ਕਤੀ ਵਿੱਚ ਸੀ। ਦੁਸ਼ਮਣਾਂ ਦੀਆਂ ਫੌਜਾਂ ਡਰ ਗਈਆਂ, ਕਿਉਂਕਿ ਗੁਰੂ ਸਿਰਫ ਯੋਧਾ ਨਹੀਂ, ਦੀਵਾਨੇ ਰੂਹਾਨੀ ਰਾਜੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।